ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਸਾਰਗ ਮਹੱਲਾ ਪੰਜਵਾਂ। ਜਾ ਤੇ ਸਾਧੂ ਸਰਣ ਗਹੀ, ਸਾਂਤ ਸਹਜ ਮਨ ਭਇਓ ਪ੍ਰਗਾਸਾ, ਬਿਰਥਾ ਕਛੂ ਨਾ ਰਹੀ। ਰਹਾਉ। ਬਿਰਥਾ ਕਹਿੰਦੇ ਹਨ ਪੀੜਾ ਨੂੰ, ਦੁੱਖ ਦਰਦ ਨੂੰ। ਤਾਂ ਸਤਿਗੁਰੂ ਪਾਤਸ਼ਾਹ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਨ ਕਰਦੇ ਹਨ ਕਿ ਭਾਈ ਜਦੋਂ ਤੋਂ ਮੈਂ ਗੁਰੂ ਦਾ ਪੱਲਾ ਫੜਿਆ, ਸ਼ਰਨ ਲਈ ਹੈ ਗੁਰੂ ਦੀ, ਜਦੋਂ ਤੋਂ ਜਾ ਤੇ ਸਾਧੂ, ਸਾਧੂ ਮਤਲਬ ਗੁਰੂ, ਸ਼ਰਨ ਗਹੀ, ਪੱਲਾ ਫੜਿਆ, ਸ਼ਰਨ ਲਈ ਹੈ, ਤਾਂ ਮੇਰੇ ਮਨ ਵਿੱਚ ਸ਼ਾਂਤੀ ਅਤੇ ਆਤਮਿਕ ਅਡੋਲਤਾ ਪੈਦਾ ਹੋ ਗਈ। ਸ਼ਾਂਤ ਸਹਿਜ ਮਨ ਭਇਓ ਪ੍ਰਗਾਸਾ, ਮੇਰੇ ਮਨ ਦੇ ਵਿੱਚ ਆਤਮਿਕ ਜੀਵਨ ਦਾ ਚਾਨਣ ਹੋ ਗਿਆ, ਪ੍ਰਕਾਸ਼ ਹੋ ਗਿਆ। ਤੇ ਇਸ ਕਰਕੇ ਫਿਰ ਬਿਰਥਾ ਕਛੂ ਨਾ ਰਹੀ। ਕਹਿੰਦੇ ਮੇਰੇ ਮਨ ਦੇ ਵਿੱਚ ਕੋਈ ਵੀ ਪੀੜਾ, ਦੁੱਖ, ਦਰਦ ਨਹੀਂ ਰਹਿ ਗਿਆ। ਫਿਰ ਅੱਗੇ ਫਰਮਾਨ ਹੈ, ਹੋ ਹੋ ਕਿਰਪਾਲ ਨਾਮ ਦੇਹੁ ਆਪਣਾ, ਬਿਨਤੀ ਏਕ ਕਹੀ। ਆਨ ਬਿਵਹਾਰ ਬਿਸਰੇ ਪ੍ਰਭ ਸਿਮਰਤ, ਪਾਇਓ ਲਾਭ ਸਹੀ। ਤਾਂ ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ ਹਨ, ਕਹਿੰਦੇ ਭਾਈ ਜਦੋਂ ਤੋਂ ਮੈਂ ਗੁਰੂ ਦਾ ਦਰ ਮੱਲਿਆ ਹੈ ਨਾ, ਪੱਲਾ ਫੜਿਆ, ਸ਼ਰਨ ਲਈ ਹੈ, ਉਦੋਂ ਤੋਂ ਪ੍ਰਭੂ ਦੇ ਦਰ ਤੇ ਇਹ ਅਰਦਾਸ ਕਰਦਾ ਰਹਿੰਦਾ ਹਾਂ ਮੈਂ। ਕਿਹੜੀ ਅਰਦਾਸ? ਕਿ ਹੇ ਪ੍ਰਭੂ, ਹੇ ਦਇਆਵਾਨ ਹੋ ਕੇ, ਹੇ ਪ੍ਰਭੂ ਕਿਰਪਾ ਕਰ, ਦਇਆ ਦੇ ਘਰ ਦੇ ਵਿੱਚ ਆ ਕੇ ਦਇਆਵਾਨ ਹੋ ਕੇ ਮੈਨੂੰ ਆਪਣਾ ਨਾਮ ਬਖਸ਼। ਹੋ ਹੋ ਕਿਰਪਾਲ ਮਤਲਬ ਦਇਆਵਾਨ ਹੋ ਕੇ ਨਾਮ ਦੇਹੋ, ਮੈਨੂੰ ਆਪਣੇ ਨਾਮ ਦੀ ਦਾਤ ਦੇ ਆਪਣਾ, ਬੇਨਤੀ ਏਕ ਕਹੀ। ਇਹ ਮੈਂ ਅਰਦਾਸ ਕਰਦਾ ਰਹਿੰਦਾ, ਬੇਨਤੀ ਕਰਦਾ ਰਹਿੰਦਾ ਹਾਂ।
ਕਹਿੰਦੇ ਹੇ ਭਾਈ, ਪ੍ਰਭੂ ਦਾ ਨਾਮ ਸਿਮਰਦਿਆਂ ਹੋਰ ਹੋਰ ਵਿਹਾਰਾਂ ਵਿੱਚ ਮੇਰਾ ਮਨ ਖਚਤ ਨਹੀਂ ਹੁੰਦਾ। ਆਨ ਮਤਲਬ ਹੋਰ, ਵਿਵਹਾਰ ਬਿਸਰੇ, ਕਹਿੰਦੇ ਹੋਰ ਸਾਰੇ ਵਿਹਾਰ ਵਿਸਰ ਗਏ ਮੇਰੇ, ਹੋਰ ਪਾਸੇ ਸੁਰਤ ਜਾਂਦੀ ਹੀ ਨਹੀਂ। ਪ੍ਰਭ ਸਿਮਰਤ ਪਾਇਓ ਲਾਭ ਸਹੀ। ਕਹਿੰਦੇ ਮੇਰਾ ਮਨ ਹੋਰ ਪਾਸੇ ਨਹੀਂ ਫਿਰ ਵਿਹਾਰਾਂ ਦੇ ਵਿੱਚ ਖਚਤ ਹੁੰਦਾ, ਇੱਧਰ ਉੱਧਰ ਟਾਈਮ ਪਾਸ ਨਹੀਂ ਕਰਦਾ। ਹੋਰ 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 ਵਿਹਾਰ ਮੈਨੂੰ ਭੁੱਲ ਗਏ ਹਨ, ਕਹਿੰਦੇ ਵਿਸਰ ਗਏ, ਤੇ ਮੈਂ ਅਸਲ ਖੱਟੀ ਖੱਟ ਲਈ ਹੈ। ਕਹਿੰਦੇ ਲਾਹਾ ਖੱਟ ਲਿਆ, ਲਾਭ ਖੱਟ ਲਿਆ ਅਸਲ ਜਿਹੜਾ ਮੈਨੂੰ ਖੱਟਣਾ ਚਾਹੀਦਾ ਸੀ। ਜਹ ਤੇ ਉਪਜਿਓ ਤਹੀ ਸਮਾਨੋ ਸਾਈ ਬਸਤ ਅਹੀ। ਕਹੋ ਨਾਨਕ ਭਰਮ ਗੁਰ ਖੋਇਓ ਜੋਤੀ ਜੋਤ ਸਮਹੀ। ਤਾਂ ਸਤਿਗੁਰੂ ਪਾਤਸ਼ਾਹ ਫਰਮਾਨ ਕਰਦੇ ਹਨ, ਕਹਿੰਦੇ ਹੇ ਨਾਨਕ ਹੇ ਭਾਈ, ਗੁਰੂ ਨੇ ਮੇਰੇ ਮਨ ਦੀ ਭਟਕਣਾ ਦੂਰ ਕਰ ਦਿੱਤੀ ਹੈ, ਭਟਕਣਾ ਦੂਰ ਕਰ ਦਿੱਤੀ ਹੈ। ਮੇਰੀ ਜਿੰਦ ਪ੍ਰਭੂ ਦੀ ਜੋਤ ਦੇ ਵਿੱਚ ਲੀਨ ਰਹਿੰਦੀ ਹੈ। ਜਿਸ ਪ੍ਰਭੂ ਤੋਂ ਇਹ ਜਿੰਦੜੀ ਪੈਦਾ ਹੋਈ ਸੀ, ਜਹ ਤੇ ਉਪਜਿਓ ਤਹੀ ਸਮਾਨੋ ਸਾਈ ਬਸਤ ਅਹੀ, ਤੇ ਉਸੇ ਦੇ ਵਿੱਚ ਟਿਕੀ ਰਹਿੰਦੀ ਹੈ, ਸਮਾਈ ਰਹਿੰਦੀ ਹੈ। ਮੈਨੂੰ ਹੁਣ ਇਹ ਨਾਮ ਵਸਤੂ ਹੀ ਚੰਗੀ ਲੱਗਦੀ ਹੈ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਰਸਨਾ ਰਾਮ ਕੋ ਜਸ ਗਾਓ, ਆਨ ਸਵਾਦ ਵਿਸਾਰ ਸਗਲੇ, ਭਲੋ ਨਾਮ ਸੁਆਉ ਰਹਾਉ। ਤਾਂ ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ ਹਨ, ਕਹਿੰਦੇ ਭਾਈ ਆਪਣੀ ਜੀਭ ਦੇ ਨਾਲ ਪਰਮਾਤਮਾ ਦੀ ਸਿਫਤ ਸਲਾਹ ਗਾਇਆ ਕਰ, ਕਿਸੇ ਬੰਦੇ ਦੀ ਵਡਿਆਈ ਨਾ ਕਰਿਆ ਕਰ। ਜੇ ਵਡਿਆਈ ਕਰਨੀ ਤਾਂ ਉਸ ਅਕਾਲ ਪੁਰਖ ਪਰਮੇਸ਼ਰ ਦੀ ਜੀਭ ਦੇ ਜਿਹਨੇ ਦਿੱਤੀ ਹੈ ਤੈਨੂੰ, ਉਹਦੇ ਗੁਣ ਗਾਇਆ ਕਰ, ਉਹਦੀ ਸਿਫਤ ਸਲਾਹ ਕਰਿਆ ਕਰ। ਨਾਮ ਤੋਂ ਬਿਨਾਂ ਹੋਰ ਸਾਰੇ ਸਵਾਦ ਭੁਲਾ ਦੇ, ਆਨ ਸਵਾਦ ਵਿਸਾਰ ਸਗਲੇ। ਕਹਿੰਦੇ ਹੋਰ ਸਾਰੇ ਸਵਾਦ ਹੈ ਜਿਹੜੇ ਪਰਮਾਤਮਾ ਦੇ ਨਾਮ ਤੋਂ ਬਿਨਾਂ, ਉਹ ਸਾਰੇ ਭੁਲਾ ਦੇ। ਭਲੋ ਨਾਮ ਸੁਆਉ, ਪਰਮਾਤਮਾ ਦੇ ਨਾਮ ਦਾ ਸਵਾਦ ਸਭ ਸਵਾਦਾਂ ਨਾਲੋਂ ਚੰਗਾ ਭਲਾ ਹੈ, ਚੰਗਾ ਹੈ, ਸ੍ਰੇਸ਼ਟ ਹੈ।
ਫਿਰ ਫਰਮਾਨ ਹੈ, ਚਰਨ ਕਮਲ ਬਸਾਏ ਹਿਰਦੈ, ਦੈ ਏਕ ਸਿਉ ਲਿਵ ਲਾਉ। ਸਾਧ ਸੰਗਤ ਹੋਹਿ ਨਿਰਮਲ, ਬਹੁੜ ਜੋਨ ਨ ਆਉ। ਨੀ ਭਾਈ, ਪਰਮਾਤਮਾ ਦੇ ਸੋਹਣੇ ਚਰਨ ਆਪਣੇ ਹਿਰਦੇ ਦੇ ਵਿੱਚ ਟਿਕਾਈ ਰੱਖ। ਮਤਲਬ ਆ ਬਚਨ ਹੈ ਜਿਹੜੇ, ਇਹ ਚਰਨ ਹੈ ਗੁਰੂ ਦੇ, ਇਹ ਬਚਨਾਂ ਨੂੰ ਹਿਰਦੇ ਦੇ ਵਿੱਚ ਯਾਦ ਰੱਖ, ਕਹਿਣ ਦਾ ਭਾਵ ਟਿਕਾਈ ਰੱਖ, ਸਿਰਫ ਪਰਮਾਤਮਾ ਨਾਲ ਸੁਰਤ ਜੋੜੀ ਰੱਖ। ਕਹਿੰਦੇ ਸਾਧ ਸੰਗਤ ਦੇ ਵਿੱਚ ਰਹਿ ਕੇ ਤੂੰ ਸੁੱਚੇ ਜੀਵਨ ਵਾਲਾ ਹੋ ਜਾਏਗਾ। ਕਹਿੰਦੇ ਸੰਗਤ ਕਰਿਆ ਕਰ ਗੁਰੂ ਦੀ, ਮੁੜ ਮੁੜ ਫਿਰ ਤੈਨੂੰ ਜੂਨਾਂ ਦੇ ਵਿੱਚ ਨਹੀਂ ਭਟਕਣਾ ਪੈਂਦਾ, ਜੂਨਾਂ ਦੇ ਵਿੱਚ ਨਹੀਂ ਫਿਰ ਤੂੰ ਆਏਗਾ, ਜੂਨਾਂ ਕੱਟੀਆਂ ਜਾਣਗੀਆਂ ਤੇਰੀਆਂ। ਸਾਧ ਸੰਗਤ ਹੋਏ ਨਿਰਮਲ, ਕਹਿੰਦੇ ਸੰਗਤ ਦੇ ਵਿੱਚ ਤੂੰ ਪਵਿੱਤਰ ਜੀਵਨ ਵਾਲੇ ਬਣ ਜਾਏਗਾ ਤੇ ਬਹੁੜ ਜੋਨ ਨਾ ਆਓ, ਫਿਰ ਤੈਨੂੰ ਜੂਨਾਂ ਦੇ ਵਿੱਚ ਨਹੀਂ ਆਉਣਾ ਪੈਂਦਾ। ਫਿਰ ਅੱਗੇ ਫਰਮਾਨ ਹੈ, ਜੀਉ ਪ੍ਰਾਨ ਆਧਾਰ ਤੇਰਾ, ਤੂੰ ਨਿਥਾਵੇ ਥਾਉ। ਸਾਸ ਸਾਸ ਸਮਾਲ ਹਰ ਹਰ, ਨਾਨਕ ਸਦ ਬਲ ਜਾਊ। ਕਹਿੰਦੇ ਹੇ ਨਾਨਕ ਹੇ ਹਰੀ, ਮੇਰੀ ਜਿੰਦ, ਮੇਰੇ ਪ੍ਰਾਣ, ਮੇਰੇ ਇਹ ਸਵਾਸਾਂ ਨੂੰ ਤੇਰਾ ਹੀ ਆਸਰਾ ਹੈ। ਮੇਰੀ ਜਿੰਦ ਨੂੰ ਤੇ ਮੇਰੇ ਸਾਹਾਂ ਨੂੰ ਤੇਰਾ ਹੀ ਆਸਰਾ ਹੈ, ਜਿਸ ਦਾ ਹੋਰ ਕੋਈ ਸਹਾਰਾ ਨਾ ਹੋਵੇ ਤੂੰ ਉਸ ਦਾ ਸਹਾਰਾ ਹੈ। ਜਿਹਦਾ ਕੋਈ ਸਹਾਰਾ ਨਾ ਨਾ ਹੋਵੇ ਉਹਦਾ ਤੂੰ ਸਹਾਰਾ ਹੈ। ਹੇ ਹਰੀ, ਮੈਂ ਤਾਂ ਆਪਣੇ ਹਰੇਕ ਸਾਹ ਦੇ ਨਾਲ ਤੈਨੂੰ ਯਾਦ ਕਰਦਾ ਅਤੇ ਤੈਥੋਂ ਵਾਰਨੇ ਸਦਕੇ ਜਾਂਦਾ ਹਾਂ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ, ਬੈਕੁੰਠ ਗੋਬਿੰਦ ਚਰਨ ਨਿਤ ਧਿਆਉ, ਮੁਕਤ ਪਦਾਰਥ ਸਾਧੂ ਸੰਗਤ, ਅੰਮ੍ਰਿਤ ਹਰ ਕਾ ਨਾਉ। ਰਹਾਉ। ਨਹੀਂ ਭਾਈ, ਮੈਂ ਤਾਂ ਸਦਾ ਪਰਮਾਤਮਾ ਦੇ ਚਰਨਾਂ ਦਾ ਧਿਆਨ ਧਰਦਾ ਹਾਂ।
ਤੇ ਇਹ ਮੇਰੇ ਲਈ ਬੈਕੁੰਠ ਹੈ, ਇਹ ਮੇਰੇ ਲਈ ਸੱਚਖੰਡ ਹੈ, ਇਹ ਮੇਰੇ ਲਈ ਗੁਰੂ ਦੇ ਚਰਨਾਂ ਦੇ ਵਿੱਚ ਨਿਵਾਸ ਹੈ, ਸਭ ਕੁਛ ਇਹੀ ਹੈ। ਤੇ ਗੁਰੂ ਦੀ ਸੰਗਤ ਵਿੱਚ ਟਿਕੇ ਰਹਿਣਾ ਮੇਰੇ ਵਾਸਤੇ ਕਹਿੰਦੇ ਚੌਹਾਂ ਪਦਾਰਥਾਂ ਵਿੱਚੋਂ ਸ੍ਰੇਸ਼ਟ ਮੁਕਤੀ ਪਦਾਰਥ ਹੈ। ਕਹਿੰਦੇ ਇਹ ਮੇਰੇ ਲਈ ਤਾਂ ਪਦਾਰਥ ਹੈ, ਸ੍ਰੇਸ਼ਟ ਮੁਕਤੀ ਪਦਾਰਥ ਹੈ ਜਿਹੜਾ ਸਾਰਿਆਂ ਨੂੰ। ਪਰਮਾਤਮਾ ਦਾ ਨਾਮ ਹੀ ਮੇਰੇ ਲਈ ਕਹਿੰਦੇ ਆਤਮਿਕ ਜੀਵਨ ਦੇਣ ਵਾਲਾ ਜਲ ਹੈ। ਅੰਮ੍ਰਿਤ ਹਰਿ ਕਾ ਨਾਉ, ਅੰਮ੍ਰਿਤ ਐ ਅੰਮ੍ਰਿਤ ਮਤਲਬ ਨਾ ਮਰਨ ਵਾਲਾ, ਅਮਰ ਹੋਣ ਵਾਲਾ, ਜੀਵਨ ਦੇਣ ਵਾਲਾ। ਕਹਿੰਦੇ ਪਰਮਾਤਮਾ ਦਾ ਨਾਮ ਹੈ। ਅੱਗੇ ਫਰਮਾਨ ਹੈ, ਊਤਮ ਕਥਾ ਸੁਣੀਜੈ ਸ਼ਰਵਣੀ ਮਇਆ ਕਰਹੁ ਭਗਵਾਨ। ਆਵਤ ਜਾਤ ਦੋਊ ਪਖ ਪੂਰਨ ਪਾਈਐ ਸੁਖ ਬਿਸਰਾਮ। ਹੇ ਭਗਵਾਨ, ਮੇਰੇ ਉੱਤੇ ਮਿਹਰ ਕਰ, ਦ੍ਰਿਸ਼ਟੀ ਕਰ, ਤਾਂ ਕਿ ਤੇਰੀ ਉੱਤਮ ਸਿਫਤ ਸਲਾਹ ਜਿਹੜੀ ਕਥਾ ਉਹ ਕੰਨਾਂ ਨਾਲ ਸੁਣੀ ਜਾ ਸਕੇ। ਮਿਹਰ ਕਰ ਇਹੋ ਜਿਹੀ ਉੱਤਮ ਕਥਾ ਸੁਣੀ ਜਾਏ। ਸ਼ਰਵਣੀ, ਸ਼ਰਵਣੀ ਮਤਲਬ ਕੰਨਾਂ ਦੇ ਨਾਲ। ਮਇਆ, ਮਇਆ ਦਾ ਮਤਲਬ ਮਿਹਰ ਕਰ, ਕਰੋ ਭਗਵਾਨ। ਕਹਿੰਦੇ ਮਿਹਰ ਕਰ ਇਹੋ ਜਿਹੀ, ਮੈਂ ਤੇਰੀ ਕਥਾ ਸੁਣਦਾ ਰਹਾਂ, ਉੱਤਮ ਸਿਫਤ ਸਲਾਹ ਸੁਣ, ਮੇਰੇ ਕੰਨ ਨੇ ਸੁਣਦੇ ਰਹਿ, ਸੁਣ ਸਕਣ। ਕਹਿੰਦੇ ਹੇ ਭਾਈ, ਸਿਫਤ ਸਲਾਹ ਦੀ ਬਰਕਤ ਨਾਲ ਆਵਤ ਜਾਤ ਦੋ ਪੱਖ ਪੂਰਨ, ਜੰਮਣ ਤੇ ਮਰਨਾ, ਆਉਣ ਜਾਣਾ, ਕਹਿੰਦੇ ਇਹ ਦੋਵੇਂ ਪੱਖ ਮੁੱਕ ਜਾਂਦੇ ਹਨ। ਫਿਰ ਨਾ ਹੀ ਜਨਮ ਲੈਣਾ ਪਵੇ, ਫਿਰ ਜਦੋਂ ਜਨਮ ਹੀ ਨਹੀਂ ਲਿਆ ਤੇ ਫਿਰ ਮਰਨਾ ਕਿਹਦੇ ਲਈ ਹੈ? ਨਾ ਆਇਆ ਤੇ ਨਾ ਫਿਰ ਗਿਆ, ਦੋਵੇਂ ਪੱਖ ਹੀ ਪੂਰਨ ਹੋ ਜਾਂਦੇ ਹੈ, ਮੁੱਕ ਜਾਂਦੇ ਹੈ। ਸੁੱਖਾਂ ਦੇ ਮੂਲ ਪਰਮਾਤਮਾ ਨਾਲ ਮਿਲਾਪ ਹੋ ਜਾਂਦਾ, ਕਹਿਣ ਦਾ ਭਾਵ ਫਿਰ ਪਾਈਐ ਸੁਖ ਬਿਸਰਾਮ। ਸੋਧਤ ਸੋਧਤ ਤਤ ਵਿਚਾਰਿਓ, ਭਗਤ ਸ੍ਰੇਸ਼ਟ ਪੂਰੀ। ਕਹੋ ਨਾਨਕ ਇਕ ਰਾਮ ਨਾਮ ਬਿਨ ਅਵਰ ਸਗਲ ਬਿਧ ਊਰੀ। ਊਰੀ ਮਤਲਬ ਊਣੀ, ਘੱਟ। ਨੇਹ ਨਾਨਕ ਹੇ ਭਾਈ, ਵਿਚਾਰ ਕਰਦਿਆਂ ਕਰਦਿਆਂ, ਸੋਧਤ ਸੋਧਤ, ਤਤ ਵਿਚਾਰਿਓ ਮਤਲਬ ਵਿਚਾਰ ਕਰਦਿਆਂ ਕਰਦਿਆਂ ਇਹ ਅਸਲੀਅਤ ਲੱਭੀ ਹੈ, ਵਿੱਚੋਂ ਤੱਤ ਇਹ ਨਿਕਲਿਆ। ਕਿਹੜਾ? ਭਗਤ ਸ੍ਰੇਸ਼ਟ ਪੂਰੀ, ਕਿ ਪਰਮਾਤਮਾ ਦੀ ਭਗਤੀ ਹੀ ਪੂਰਨ ਤੌਰ ਤੇ ਹੀ ਚੰਗੀ ਕਿਰਿਆ ਹੈ। ਸਾਰਾ ਜਿਹੜਾ ਨਿਚੋੜ ਨਿਕਲਿਆ ਵਿਚਾਰ ਕਰਕੇ ਕਹਿੰਦੇ, ਤੇ ਅਸਲੀਅਤ ਤੇ ਤੱਤ ਉਹਦੇ ਵਿੱਚੋਂ ਇਹ ਨਿਕਲਿਆ ਵੀ ਇਸ ਪਰਮਾਤਮਾ ਦੀ ਭਗਤੀ ਇਹ ਜਿਹੜੀ ਇਹ ਪੂਰਨ ਤੌਰ ਤੇ ਪੂਰੀ ਹੈ, ਇਹ ਚੰਗੀ ਕਿਰਿਆ ਹੈ, ਇਸ ਤੋਂ ਬਾਅਦ ਸਭ ਥੱਲੇ ਹੈ। ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਹਰੇਕ ਜੀਵਨ ਢੰਗ ਜਿਹੜਾ ਉਹ ਅਧੂਰਾ ਹੈ। ਕਹੋ ਨਾਨਕ ਇੱਕ ਰਾਮ ਨਾਮ ਬਿਨ ਅਵਰ ਸਗਲ ਬਿਧ ਊਰੀ। ਕਹਿੰਦੇ ਹੋਰ ਸਾਰਾ ਵਿਧੀ ਹੈ ਜਿਹੜੀ, ਕੋਈ ਢੰਗ ਹੈ, ਉਹ ਸਾਰਾ ਅਧੂਰਾ ਹੈ। ਉਹ ਪੂਰਾ ਤਾਂ ਹੀ ਹੈ ਜੇ ਪਰਮਾਤਮਾ ਦਾ ਨਾਮ ਹੈ। ਤਾਂ ਜੇ ਪਰਮਾਤਮਾ ਦਾ ਨਾਮ ਨਹੀਂ, ਹੋਰ ਸਾਰੀਆਂ ਦੁਨੀਆ ਦੀਆਂ ਵਿਧੀਆਂ ਅਪਣਾਈ ਜਾ, ਚਾਹੇ ਪੂਜਾ ਪਾਠ ਜੋ ਮਰਜ਼ੀ ਕਰੀ ਜਾ, ਧੂਪਾ ਧਖਾਈ ਜਾ, ਜਲ ਆਪਦੇ ਉੱਤੇ ਠੰਡਾ ਪਾਈ ਜਾ, ਪੁੱਠਾ ਲਟਕੀ ਜਾ, ਤਪ ਕਰੀ ਜਾ, ਧੂਣੀਆਂ ਤਪੀ, ਜੋ ਮਰਜ਼ੀ ਜਲ ਧਾਰਾ ਕਰੀ ਜਾ, ਜੋ ਮਰਜ਼ੀ ਕਰੀ ਜਾ, ਪਰ ਜੇ ਪਰਮਾਤਮਾ ਦਾ ਨਾਮ ਨਹੀਂ ਤਾਂ ਇਹ ਸਭ ਤੁੱਛ ਹੈ, ਕੁਛ ਵੀ ਨਹੀਂ ਹੈ। ਤੇ ਜੇ ਨਾਮ ਹੈ ਤਾਂ ਫਿਰ ਇਹ ਸਾਰਾ ਕੁਛ ਕਰਨ ਦੀ ਜ਼ਰੂਰਤ ਨਹੀਂ, ਫਿਰ ਸਾਰਾ ਇਹਦੇ ਨਾਮ ਦੇ ਵਿੱਚ ਆ ਗਿਆ। ਫਿਰ ਕੋਈ ਜਲ ਧਾਰਾ ਕਰਨ ਦੀ ਜ਼ਰੂਰਤ ਨਹੀਂ, ਕੋਈ ਧੂਣੀਆਂ ਤਾਪਣ ਦੀ ਜ਼ਰੂਰਤ ਨਹੀਂ, ਕੋਈ ਪੁੱਠੇ ਲਟਕਣ ਦੀ ਲੋੜ ਨਹੀਂ, ਕੋਈ ਸਿੱਧੇ ਲਟਕਣ ਦੀ ਲੋੜ ਨਹੀਂ। ਫਿਰ ਕੁਛ ਵੀ ਕਰਨ ਦੀ ਜ਼ਰੂਰਤ ਨਹੀਂ। ਤੇ ਜੇ ਸਾਰਾ ਕੁਛ ਕਰਦਾ ਤੇ ਨਾਮ ਨਹੀਂ, ਫਿਰ ਸਤਿਗੁਰੂ ਪਾਤਸ਼ਾਹ ਦੱਸ ਹੀ ਰਹੇ, ਕਹਿੰਦੇ ਫਿਰ ਇਹ ਉਹਦੇ ਤੋਂ ਬਿਨਾਂ ਤਾਂ ਅਧੂਰਾ ਸਾਰਾ ਕੁਛ ਹੀ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ, ਸਾਚੇ ਸਤਿਗੁਰੂ ਦਾਤਾਰਾ।
ਦਰਸ਼ਨ ਦੇਖ ਸਗਲ ਦੁਖ ਨਾਸਹਿ, ਚਰਨ ਕਮਲ ਬਲਿਹਾਰਾ। ਰਹਾਉ। ਹੇ ਸਦਾ ਕਾਇਮ ਰਹਿਣ ਵਾਲੇ, ਹੇ ਸਤਿਗੁਰੂ, ਹੇ ਸਭ ਦਾਤਾਂ ਦੇਣ ਵਾਲੇ ਪ੍ਰਭੂ, ਤੇਰਾ ਦਰਸ਼ਨ ਕਰਕੇ ਜੀਵ ਦੇ ਸਾਰੇ ਦੁੱਖ ਨਾਸ ਹੋ ਜਾਂਦੇ ਹਨ। ਮੈਂ ਤੇਰੇ ਸੋਹਣੇ ਚਰਨਾਂ ਤੋਂ ਸਦਕੇ ਜਾਂਦਾ ਹਾਂ, ਬਲਿਹਾਰਨੇ ਜਾਂਦਾ ਹਾਂ। ਫਿਰ ਅੱਗੇ ਫਰਮਾਨ, ਸਤ ਪਰਮੇਸ਼ਰ ਸਤ ਸਾਧ ਜਨ ਨਿਹਚਲ ਹਰਿ ਕਾ ਨਾਉ। ਕਹਿੰਦੇ ਹੇ ਭਾਈ, ਪਰਮੇਸ਼ਰ ਸਦਾ ਕਾਇਮ ਰਹਿਣ ਵਾਲਾ ਹੈ, ਸੱਚ ਹੈ, ਸਤ ਹੈ, ਰਾਮ ਨਾਮ ਸਤ ਹੈ। ਕਹਿੰਦੇ ਉਹ ਸੱਚ ਹੈ, ਸਦਾ ਹੀ ਕਾਇਮ ਰਹਿਣ ਵਾਲਾ ਹੈ। ਉਸ ਦੇ ਸੰਤ ਜਨ ਅਟਲ ਜੀਵਨ ਵਾਲੇ ਹੁੰਦੇ ਹਨ। ਸਾਧ ਜਨ ਨਿਹਚਲ ਹਰਿ ਕਾ ਨਾਉ, ਅਟਲ ਜੀਵਨ ਵਾਲੇ ਹੁੰਦੇ ਹਨ। ਨਹੀਂ ਭਾਈ, ਪਰਮਾਤਮਾ ਦਾ ਨਾਮ ਅਟਲ ਰਹਿਣ ਵਾਲਾ ਹੈ। ਭਗਤ ਭਾਵਨੀ ਪਾਰ ਬ੍ਰਹਮ ਕੀ ਅਬਿਨਾਸੀ ਗੁਣ ਗਾਊ। ਹੇ ਭਾਈ, ਕਹਿੰਦੇ ਪੂਰੀ ਸ਼ਰਧਾ ਨਾਲ, ਭਾਵਨਾ ਨਾਲ, ਭਾਵਨੀ ਮਤਲਬ ਸ਼ਰਧਾ, ਭਰੋਸਾ, ਦ੍ਰਿੜ ਵਿਸ਼ਵਾਸ। ਕਹਿੰਦੇ ਹੇ ਭਾਈ, ਪੂਰੀ ਸ਼ਰਧਾ ਨਾਲ ਉਸ ਪਰਮਾਤਮਾ ਦੀ ਭਗਤੀ ਕਰਨੀ ਚਾਹੀਦੀ ਹੈ ਤੇ ਉਸ ਕਦੇ ਨਾ ਨਾਸ ਹੋਣ ਵਾਲੀ ਅਬਿਨਾਸੀ ਪ੍ਰਭੂ ਦੇ ਗੁਣ ਗਾਇਆ ਕਰ, ਕਹਿੰਦੇ ਉਹਨੂੰ ਯਾਦ ਕਰਿਆ ਕਰ। ਫਿਰ ਫਰਮਾਨ ਹੈ, ਅਗਮ ਅਗੋਚਰ ਮਿਤ ਨਹੀਂ ਪਾਈਐ, ਸਗਲ ਘਟਾ ਆਧਾਰ। ਨਾਨਕ ਵਾਹੂ ਵਾਹੂ ਕਹੋ ਤਾਕੋ, ਜਾ ਕਾ ਅੰਤ ਨ ਪਾਰ। ਕਹਿੰਦੇ ਹੇ ਨਾਨਕ, ਪਰਮਾਤਮਾ ਅਪਹੁੰਚ ਹੈ, ਉਹ ਬੇਅੰਤ ਹੈ, ਉਸ ਤੱਕ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ ਹੋ ਸਕਦੀ। ਉਹ ਕਿੱਡਾ ਵੱਡਾ ਹੈ, ਇਹ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਤੇ ਉਹ ਪਰਮਾਤਮਾ ਸਾਰੇ ਸਰੀਰਾਂ ਦਾ ਆਸਰਾ ਹੈ। ਤੇ ਇੱਥੋਂ ਆਪਾਂ ਇਹ ਲਾ ਲਈਏ ਵੀ ਉਹ ਅੰਦਾਜ਼ਾ ਕਿਉਂ ਨਹੀਂ ਲਾਇਆ ਜਾ ਸਕਦਾ। ਸੋਚ ਕੇ ਵੇਖੋ ਵੀ ਇੱਕ ਬੰਦੇ ਦੀ ਸ਼ਕਲ ਦੂਜੇ ਨਾਲ ਮਿਲਦੀ ਹੈ? ਕਦੇ ਨਹੀਂ ਮਿਲਦੀ।
ਤੇ ਫਿਰ ਉਹ ਬਣਾਉਣ ਵਾਲਾ ਦੇਖੋ ਤੁਸੀਂ ਫਿਰ ਕਿੱਡਾ ਬੇਅੰਤ ਹੈ, ਜਿਹਦੇ ਕੋਲੇ ਕੋਈ ਘਾਟਾ ਹੀ ਨਹੀਂ, ਮੁੱਕ ਹੀ ਨਹੀਂ ਰਹੀਆਂ ਤਸਵੀਰਾਂ। ਕੈਸਾ ਸੰਚਾ ਹੈ ਉਹਦਾ ਜਿਹੜਾ ਇੱਕ ਦੀ ਸ਼ਕਲ ਦੂਜੀ ਨਾਲ ਮਿਲਦੀ ਨਹੀਂ, ਵੱਖੋ ਵੱਖ ਵੱਖੋ ਵੱਖ ਵੱਖੋ ਵੱਖ। ਤੇ ਫਿਰ ਹੈ ਨਾ ਬੇਅੰਤ, ਅੰਦਾਜ਼ਾ ਲਾਇਆ ਜਾ ਸਕਦਾ। ਸਭ ਨੂੰ ਰਿਜ਼ਕ ਦਿੰਦਾ, ਕਿਸੇ ਨੂੰ ਭੁੱਖੇ ਨਹੀਂ ਸੌਣ ਦਿੰਦਾ। ਤੇ ਵੇਖੋ ਕਿੰਨੀ ਵੱਡੀ ਸ਼ਕਤੀ ਹੈ। ਫਿਰ ਇਸ ਕਰਕੇ ਸਤਿਗੁਰੂ ਪਾਤਸ਼ਾਹ ਫਰਮਾਨ ਕਰਦੇ, ਕਹਿੰਦੇ ਇਹ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਉਹ ਪਰਮਾਤਮਾ ਸਾਰੇ ਸਰੀਰਾਂ ਦਾ ਆਸਰਾ ਹੈ। ਨਹੀਂ ਭਾਈ, ਉਸ ਪ੍ਰਭੂ ਦੀ ਸਿਫਤ ਸਲਾਹ ਕਰਿਆ ਕਰੋ ਜਿਸ ਦੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ, ਜਿਸ ਦੇ ਗੁਣਾਂ ਦਾ ਪਾਰਲਾ ਬੰਨਾ ਨਹੀਂ ਲੱਭ ਸਕਦਾ, ਉਹਦੀ ਸਿਫਤ ਸਲਾਹ ਕਰਿਆ ਕਰੋ। ਫਿਰ ਅਗਲੇ ਸ਼ਬਦ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ, ਗੁਰ ਕੇ ਚਰਨ ਬਸੇ ਮਨ ਮੇਰਾ, ਪੂਰ ਰਹਿਓ ਠਾਕੁਰ ਸਭ ਥਾਈ, ਨਿਕਟ ਵਸੈ ਸਭ ਨੇਰੈ ਰਹਾਉ। ਨਹੀਂ ਭਾਈ, ਜਦੋਂ ਦੇ ਗੁਰੂ ਦੇ ਚਰਨ ਮੇਰੇ ਮਨ ਵਿੱਚ ਵਸ ਪਏ ਹਨ, ਜਦੋਂ ਦੇ ਮੈਨੂੰ ਨਿਸ਼ਚਾ ਤੇ ਭਰੋਸਾ ਵਿਸ਼ਵਾਸ ਦ੍ਰਿੜ ਹੋ ਗਿਆ ਕਿ ਮਾਲਕ ਪ੍ਰਭੂ ਸਭਨੀ ਥਾਈਂ ਵਿਆਪਕ ਹੈ, ਮੇਰੇ ਨੇੜੇ ਵਸ ਰਿਹਾ, ਸਭਨਾਂ ਦੇ ਨੇੜੇ ਵਸ ਰਿਹਾ। ਕਹਿੰਦੇ ਇਹ ਵਿਸ਼ਵਾਸ ਹੋ ਗਿਆ। ਪਰ ਇਹ ਹੋਇਆ ਤਾਂ ਹੀ ਜਦੋਂ ਗੁਰ ਕੇ ਚਰਨ ਵਸੇ ਮੇਰੇ, ਵਸੇ ਮਨ ਮੇਰੇ। ਗੁਰੂ ਦੇ ਚਰਨ ਜਦੋਂ ਮੇਰੇ ਮਨ ਦੇ ਵਿੱਚ ਵਸੇ, ਫਿਰ ਗੁਰੂ ਤੋਂ ਮੈਨੂੰ ਇਹ ਪਤਾ ਲੱਗਿਆ, ਗੁਰੂ ਨੇ ਮੇਰਾ ਭਰੋਸਾ ਵਿਸ਼ਵਾਸ ਬਣਾਇਆ, ਉਹਨੇ ਮੈਨੂੰ ਸਾਰਿਆਂ ਥਾਂ 'ਤੇ ਦਿਸਤਾ ਵੀ, ਹੁਣ ਮੈਂ ਉਹਨੂੰ ਵੇਖ ਰਿਹਾ ਸਾਰੇ ਥਾਂ 'ਤੇ, ਸਾਰਿਆਂ ਦੇ ਨੇੜੇ ਹੈ, ਹਰੇਕ ਜਰੇ ਜਰੇ 'ਚ ਵਸ ਰਿਹਾ ਉਹ। ਪਰ ਵੇਖਣ ਵਾਲੀ ਅੱਖ ਕਿੱਥੋਂ ਮਿਲਦੀ ਹੈ? ਉਹ ਗੁਰੂ ਤੋਂ, ਗੁਰਬਾਣੀ ਤੋਂ। ਨਹੀਂ ਤਾਂ ਇਹਨਾਂ ਅੱਖਾਂ ਨਾਲ ਨਹੀਂ ਉਹ ਦਿਸਦਾ। ਉਹ ਅੱਖਾਂ ਹੋਰ ਹਨ, ਉਹ ਨਜ਼ਰੀਆ ਹੋਰ ਹੈ, ਤੇ ਉਹ ਨਜ਼ਰੀਆ ਸ਼ਬਦ ਗੁਰੂ ਤੋਂ ਮਿਲਦਾ ਹੈ। ਫਿਰ ਅੱਗੇ ਫਰਮਾਨ ਹੈ, ਬੰਧਨ ਤੋਰ ਰਾਮ ਲਿਵ ਲਾਈ, ਸੰਤ ਸੰਗ ਬਣ ਆਈ। ਜਨਮ ਪਦਾਰਥ ਭਇਓ ਪੁਨੀਤਾ, ਇੱਛਾ ਸਗਲ ਪੁਜਾਈ।
ਨਹੀਂ ਭਾਈ, ਜਦੋਂ ਤੋਂ ਗੁਰੂ ਨਾਲ ਮੇਰਾ ਪਿਆਰ ਪੈ ਗਿਆ, ਉਸ ਨੇ ਮੇਰੇ ਮਾਇਆ ਦੇ ਮੋਹ ਦੇ ਬੰਧਨ ਤੋੜ ਕੇ ਮੇਰੀ ਸੁਰਤ ਪਰਮਾਤਮਾ ਨਾਲ ਜੋੜ ਦਿੱਤੀ। ਬੰਧਨ ਤੋਰ ਰਾਮ ਲਿਵ ਲਾਈ, ਉਹਦੇ ਨਾਲ ਲਿਵ ਲਾ ਦਿੱਤੀ ਰਾਮ ਨਾਲ, ਬੰਧਨ ਕੱਟ ਕੇ ਮਾਇਆ ਦੇ ਮੋਹ ਵਾਲੇ ਸੰਤ ਸੰਗ ਬਣੇ ਆਏ। ਜਦੋਂ ਦਾ ਮੇਰਾ ਉਹਦੇ ਨਾਲ ਪਿਆਰ ਬਣ ਗਿਆ। ਜਨਮ ਪਦਾਰਥ ਭਇਓ ਪੁਨੀਤਾ, ਇੱਛਾ ਸਗਲ ਪੁਜਾਈ। ਮੇਰਾ ਕੀਮਤੀ ਮਨੁੱਖਾ ਜਨਮ ਪਵਿੱਤਰ ਹੋ ਗਿਆ, ਬਹੁਤ ਜ਼ਿਆਦਾ ਪਵਿੱਤਰ ਹੋ ਗਿਆ। ਗੁਰੂ ਨੇ ਮੇਰੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰ ਦਿੱਤੀਆਂ ਹਨ। ਜਾ ਕੋ ਕਿਰਪਾ ਕਰਹੁ ਪ੍ਰਭ ਮੇਰੇ, ਸੋ ਹਰ ਕਾ ਜਸ ਗਾਵੈ। ਆਠ ਪਹਿਰ ਗੋਬਿੰਦ ਗੁਣ ਗਾਵੈ, ਜਨ ਨਾਨਕ ਸਦ ਬਲ ਜਾਵੈ। ਹੇ ਮੇਰੇ ਪ੍ਰਭੂ, ਤੂੰ ਜਿਸ ਮਨੁੱਖ ਉੱਤੇ ਮਿਹਰ ਕਰਦਾ ਹੈ, ਕਿਰਪਾ ਦ੍ਰਿਸ਼ਟੀ ਕਰਦਾ ਹੈ ਨਾ, ਕਹਿੰਦੇ ਉਹ ਹੇ ਹਰੀ, ਹੋ ਪਰਮੇਸ਼ਰ, ਕਹਿੰਦੇ ਉਹ ਤੇਰੀ ਸਿਫਤ ਸਲਾਹ ਦਾ ਗੀਤ ਗਾਉਂਦਾ ਰਹਿੰਦਾ ਫਿਰ। ਇਸ ਕਰਕੇ ਕਹਿੰਦੇ ਹੇ ਭਾਈ, ਜਿਹੜਾ ਮਨੁੱਖ ਅੱਠੇ ਪਹਿਰ ਹਰ ਵੇਲੇ, ਚਾਰ ਪਹਿਰ ਦਿਨ, ਚਾਰ ਪਹਿਰ ਰਾਤ, ਚੌਵੀ ਘੰਟੇ ਦੇ ਅੱਠ ਪਹਿਰ ਹੁੰਦੇ ਨਾ, ਕਹਿੰਦੇ ਅੱਠੇ ਪਹਿਰ ਹਰ ਵੇਲੇ ਪਰਮਾਤਮਾ ਦੇ ਗੁਣ ਗਾਉਂਦਾ ਹੈ, ਦਾਸ ਨਾਨਕ ਕਹਿੰਦੇ ਉਸ ਤੋਂ ਸਦਾ ਹੀ ਕੁਰਬਾਨ ਜਾਂਦਾ ਹੈ। ਦੇਖੋ ਕਿੰਨੇ ਵੱਡੇ ਬਚਨ ਸਤਿਗੁਰੂ ਪਾਤਸ਼ਾਹ ਕਹਿੰਦੇ, ਦਾਸ ਨਾਨਕ ਉਸ ਮਨੁੱਖ ਤੋਂ ਕੁਰਬਾਨ ਜਾਂਦਾ ਜਿਹੜਾ ਅੱਠੇ ਪਹਿਰ ਗੁਣ ਗਾਉਂਦਾ। ਕਿੱਡੀ ਤਾਕਤ ਹੈ ਸਿਮਰਨ ਦੇ ਵਿੱਚ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਣਤਾਈਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।